ਜਿੱਦਾਂ ਵੋਟਾਂ ਪਾ ਦਿੱਤੀਆਂ, ਉਹਦੇ ਅਨੁਸਾਰ ਤੇ ਜਿਹੜੀ ਕਾਂਗਰਸ ਜਿਹੜੀ ਉਹਦੀ ਬੜ੍ਹਤ ਹੈ, ਉਹਦੀ ਸਰਕਾਰ ਬਣਦੀ ਦਿਖਾਈ ਦਿੱਤੀ, ਪਰ ਜੇ ਈਵੀਐਮ ਭਗਵਾਨ ਆ, ਉਹਦਾ ਹਾਲੇ ਤੱਕ ਪਤਾ ਨਹੀਂ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਇਸ ਵੇਲੇ ਦੀ ਸਥਿਤੀ ਹੈ ਕਿ ਜਿੱਦਾਂ ਲੋਕਾਂ ਨੂੰ ਪੁੱਛੀਏ ਤਾਂ ਉਹ ਕਹਿ ਰਹੇ ਹੈ ਕਿ ਬੜੀ ਵੱਡੀ ਬਹੁ ਗਿਣਤੀ ਦੇ ਨਾਲ ਕਾਂਗਰਸ ਪਾਰਟੀ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ।
ਜੀ।
ਜਿੰਨੇ ਵੀ ਸਰਵੇਖਣ ਹੁਣ ਤੱਕ ਆਏ ਹੈ, ਚਾਹੇ ਉਹ ਗੋਦੀ ਮੀਡੀਆ ਦੇ ਸਾਰੇ ਸਰਵੇਖਣਾਂ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਉੱਥੇ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ।
ਹੂੰ ਹੂੰ
ਔਰ ਸਾਰੇ ਜੇ ਆਪਾਂ ਸਰਵੇਖਣਾਂ ਦਾ ਸਰਵੇਖਣ ਕਰਨਾ ਹੋਵੇ ਤੇ ਪਚਵੰਜਾ ਤੋਂ ਲੈ ਕੇ ਸੱਠ ਦੇ ਦਰਮਿਆਨ ਸੀਟਾਂ ਦੀ ਗੱਲ ਕੀਤੀ ਜਾ ਰਹੀ ਹੈ, ਟੋਟਲ ਉੱਥੇ ਦੀਆਂ ਨੱਬੇ ਸੀਟਾਂ।
ਜੀ ਹੂੰ ਹੂੰ
ਜੇ ਸੱਠ ਸੀਟਾਂ ਤੱਕ ਕਾਂਗਰਸ ਪਾਰਟੀ ਲਿਜਾਣ ਦੇ ਵਿੱਚ ਸਫਲ ਹੋ ਜਾਂਦੀ ਹੈ ਤੇ ਇਹਨੂੰ ਦੋ ਤਿਹਾਈ ਬਹੁਮਤ ਕਵਾਂਗੇ ਆਪਾਂ।
ਜੀ।
ਇਹ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਇਹਦੀ ਵੱਡੀ ਵਿਕਟਰੀ ਬੜੇ ਲੰਬੇ ਸਮੇਂ ਬਾਅਦ ਅਗਰ ਕਾਂਗਰਸ ਪਾਰਟੀ ਲੈਂਦੀ ਹੈ ਤਾਂ ਇਹਦੇ ਨਾਲ ਆਪਾਂ ਨੂੰ ਇਹ ਮੰਨਣਾ ਪੈਣਾ ਹੈ ਕਿ ਕਾਂਗਰਸ ਦੀ ਜਿਹੜੀ ਹੈ ਮੁੜ ਸੁਰਜੀਤੀ ਦਾ ਦੌਰ ਸ਼ੁਰੂ ਹੋ ਚੁੱਕਾ ਹੈ।
ਜੀ।
ਇਹਦੇ ਨਾਲ ਹੀ ਮੈਂ ਇਹ ਵੀ ਗੱਲ ਸਪਸ਼ਟ ਕਰ ਦੇਵਾਂ ਕਿ ਹਮੇਸ਼ਾ ਹੀ ਕਾਂਗਰਸ ਪਾਰਟੀ ਜਦੋਂ
ਤੇ ਢਿੱਲੋਂ ਸਾਹਿਬ, ਤੁਹਾਡੀ ਆਵਾਜ਼ ਪਹਿਲਾਂ ਬੜੀ ਕਲੀਅਰ ਸੀ, ਥੋੜੀ ਦਬਦੀ ਆ, ਪਲੀਜ਼ ਮਾੜਾ ਜਿਹਾ ਚੈੱਕ ਕਰਿਓ।
ਨਹੀਂ, ਪਤਾ ਨਹੀਂ
ਹਾਂ, ਹੁਣ ਸਹੀ ਹੈ, ਹੁਣ ਹੁਣ ਬਿਲਕੁਲ ਸਹੀ ਹੈ ਜੀ। ਜੀ।
ਜਿਹੜਾ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਕਿ ਕਾਂਗਰਸ ਪਾਰਟੀ ਦੀ ਜਿਹੜੀ ਜਦੋਂ ਕਾਂਗਰਸ ਪਾਰਟੀ ਦਾ ਨਿਗਾਰ ਆਉਂਦਾ, ਉਹਦੇ ਵਿੱਚ ਡਾਊਨ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਦੀ ਮੁੜ ਸੁਰਜੀਤੀ ਆਉਂਦੀ ਹੈ, ਉਹ ਜ਼ਿਆਦਾਤਰ ਆਪਾਂ ਦੇਖੀਏ ਤਾਂ ਉੱਤਰੀ ਭਾਰਤ ਦੇ ਵਿੱਚੋਂ ਆਉਂਦੀ ਹੈ।
ਹੂੰ ਹੂੰ ਜੀ।
ਜੇ ਆਪਾਂ ਦੇਖੀਏ ਕਿ ਕਾਂਗਰਸ ਪਾਰਟੀ ਬਹੁਤ ਲੰਬੇ ਸਮੇਂ ਬਾਅਦ ਦੋ ਹਜ਼ਾਰ ਚਾਰ ਦੇ ਵਿੱਚ ਪਾਵਰ 'ਚ ਆਉਂਦੀ ਹੈ ਤੇ ਦੋ ਹਜ਼ਾਰ ਚਾਰ ਤੋਂ ਪਹਿਲਾਂ ਉੱਤਰੀ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਦੀ ਹੈ, ਉਸ ਤੋਂ ਬਾਅਦ ਫਿਰ ਇੱਥੋਂ ਇੱਕ ਲਹਿਰ ਚੱਲਦੀ ਹੈ ਤੇ ਯੂਪੀਏ ਵਨ ਦੀ ਸਰਕਾਰ ਬਣਦੀ ਹੈ।
ਜੀ
ਹੁਣ ਮੈਨੂੰ ਇਹ ਲੱਗਦਾ ਕਿ ਹਰਿਆਣੇ ਦੇ ਵਿੱਚੋਂ ਜਿਹੜੀ ਇੱਕ ਸਮਝ ਲਓ ਵੀ ਚੇਤਨਤਾ ਲੋਕਾਂ ਦੀ ਹੈ, ਅਗਰ ਇੱਥੇ ਇਹਨਾਂ ਦੀ ਸਰਕਾਰ ਬਣਦੀ ਹੈ ਤਾਂ ਫਿਰ ਸਮਝੋ ਵੀ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਫਾਇਦਾ ਹੋਣਾ ਹੈ ਔਰ ਉਹ ਫਾਇਦਾ ਜਿਹੜਾ ਹੈਗਾ ਦੂਰ ਪਰੇ ਤੋਂ ਮਹਾਰਾਸ਼ਟਰ ਤੇ ਝਾਰਖੰਡ ਤੱਕ ਵੀ ਹੋ ਸਕਦਾ ਹੈ।
ਜੀ। ਹੂੰ
ਇਹੋ ਜਿਹੇ ਹਾਲਾਤ ਬਣੇ ਹੋਏ ਨੇ।
ਜੀ।
ਇਹੀ ਕਾਰਨ ਹੈ ਕਿ ਮੋਦੀ ਤੇ ਅਮਿਤ ਸ਼ਾਹ ਜਿਹੜਾ ਪੂਰੀ ਤਰ੍ਹਾਂ ਲੱਗੇ ਹੋਏ ਹੈ ਕਿ ਇੱਥੇ ਅਸੀਂ ਸੀਟ ਕਿਸੇ ਵੀ ਕੀਮਤ ਦੇ ਉੱਤੇ ਜਿਹੜੀ ਹੈ ਉਹ ਮੁੱਖ ਮੰਤਰੀ ਵਾਲੀ ਉਹ ਕਾਂਗਰਸ ਪਾਰਟੀ ਨੂੰ ਨਹੀਂ ਦੇਣੀ, ਉਹ ਸਾਡੇ ਕੋਲੇ ਰਹਿਣਾ ਹੈ।
ਹੂੰ ਹੂੰ
ਇਤਫਾਕ ਦੇਖੋ ਇਹਨੂੰ ਜਾਂ ਇਹਨੂੰ ਤੁਸੀਂ ਦੇਖੋ ਸਟ੍ਰੈਟਜੀ ਕੀ ਹੈ ਕਿ ਰਿਜ਼ਲਟ ਆਉਣ ਤੋਂ ਪਹਿਲਾਂ ਹੀ ਇਹਨਾਂ ਨੇ ਆਪਣੇ ਮੁੱਖ ਮੰਤਰੀ ਦਾ ਵੀ ਐਲਾਨ ਕਰਤਾ।
ਜੀ।
ਭਾਰਤੀ ਜਨਤਾ ਪਾਰਟੀ ਨੇ ਕਹਿਤਾ ਕਿ ਨਾਇਬ ਸਿੰਘ ਸੈਣੀ ਸਾਡਾ ਮੁੱਖ ਮੰਤਰੀ ਹੋਊਗਾ।
ਜੀ।
ਪਿਛਲੇ ਦੋ ਦਿਨਾਂ ਦੇ ਵਿੱਚ ਦੋ ਪ੍ਰੈਸ ਕਾਨਫਰੰਸਾਂ ਕੀਤੀਆਂ ਨਾਇਬ ਸਿੰਘ ਸੈਣੀ, ਉੱਥੇ ਦੇ ਬੀਜੇਪੀ ਦੇ ਪ੍ਰਧਾਨ ਔਰ ਵਿਧਾਨ ਸਭਾ ਦੇ ਸਪੀਕਰ ਨੇ ਪਹਿਲੀ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਨਾਇਬ ਸਿੰਘ ਸੈਣੀ ਕਹਿੰਦਾ ਕਿ ਸਰਕਾਰ ਅਸੀਂ ਬਣਾਵਾਂਗੇ ਸਾਰੇ ਪ੍ਰਬੰਧ ਅਸੀਂ ਕਰ ਲਏ, ਔਰ ਹਿੰਦੀ ਸ਼ਬਦ ਵਰਤਿਆ ਵਿਵਸਥਾ, ਕਿ ਹਮਨੇ ਵਿਵਸਥਾ ਕਰ ਲਈ ਹੈ, ਪ੍ਰਬੰਧ ਕਹਿੰਦਾ ਸਾਰੇ ਅਸੀਂ ਕਰ ਲਏ, ਸਰਕਾਰ ਅਸੀਂ ਬਣਾਵਾਂਗੇ ਜੋ ਮਰਜ਼ੀ ਹੋਏ।
ਹੂੰ ਜੀ, ਹੂੰ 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 ਹੂੰ
ਫਿਰ ਉਹਦੀ ਕੱਲ੍ਹ ਇੱਕ ਹੋਰ ਪ੍ਰੈਸ ਕਾਨਫਰੰਸ ਹੁੰਦੀ ਹੈ, ਉਹ ਕਹਿੰਦਾ ਵੀ ਜੋ ਕੁਛ ਛੱਤੀਸਗੜ੍ਹ ਦੇ ਮੱਧ ਪ੍ਰਦੇਸ਼ ਦੇ ਵਿੱਚ ਹੋਇਆ ਸੀ ਉਹੀ ਕੁਛ ਹਰਿਆਣਾ 'ਚ ਹੋਣ ਜਾ ਰਿਹਾ ਹੈ।
ਜੀ,
ਛੱਤੀਸਗੜ੍ਹ ਦੇ ਵਿੱਚ ਵੀ ਆਪਾਂ ਦੇਖਿਆ ਤੇ ਸਾਰੇ ਜਿਹੜੇ ਹੈਗੇ ਆ ਸਰਵੇਖਣ ਇਹ ਗੱਲ ਕਹਿੰਦੇ ਸੀ ਕਿ ਸਰਕਾਰ ਉੱਥੇ ਕਾਂਗਰਸ ਪਾਰਟੀ ਦੀ ਬਣ ਰਹੀ ਹੈ, ਪਰ ਆਖਰੀ ਸਮੇਂ ਜਦੋਂ ਰਿਜ਼ਲਟ ਆਏ ਤੇ ਭਾਰਤੀ ਜਨਤਾ ਪਾਰਟੀ ਦੀ ਬਣ ਗਈ।
ਹੂੰ ਹੂੰ ਜੀ।
ਉਹ ਕਹਿੰਦੇ ਵੀ ਇਹੋ ਕੁਛ ਹਰਿਆਣੇ 'ਚ ਹੋ ਰਿਹਾ ਹੈ।
ਹੂੰ ਹੂੰ
ਵੱਖ-ਵੱਖ ਤਰ੍ਹਾਂ ਦੇ ਜਿਹੜੇ ਖਦਸ਼ੇ ਪ੍ਰਗਟ ਕੀਤੇ ਜਾ ਰਹੇ ਆ। ਕੁਝ ਲੋਕਾਂ ਦਾ ਇਹ ਮੰਨਣਾ ਹੈ ਕਿ ਜਿਹੜੀਆਂ ਈਵੀਐਮਸ ਹੈਗੀਆਂ ਉਹਨਾਂ ਦੇ ਵਿੱਚ ਪਹਿਲਾਂ ਹੀ ਸੈਟਿੰਗ ਕਰਤੀ ਸੀ ਕਿ ਹਰ ਈਵੀਐਮ ਦੇ ਵਿੱਚ ਦਸ ਪਰਸੈਂਟ ਵੱਧ ਵੋਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਪਹਿਲਾਂ ਹੀ ਪੋਲ ਹੋ ਚੁੱਕੀਆਂ ਸੀ।
ਜੀ।
ਸੱਚਾਈ ਇਹਦੇ ਵਿੱਚ ਕੀ ਹੈ ਆਪਾਂ ਕਹਿ ਨਹੀਂ ਸਕਦੇ, ਲੇਕਿਨ ਇਹ ਲੋਕਾਂ ਦੇ ਵਿੱਚ ਰਿਊਮਰ ਹੈ, ਅਫਵਾਹ ਹੈ।
ਹੂੰ ਹੂੰ
ਔਰ ਜਿਵੇਂ ਮੁੱਖ ਮੰਤਰੀ ਕਹਿ ਰਹੇ ਹੈ, ਉਹਨਾਂ ਦੇ ਸੂਬਾ ਪ੍ਰਧਾਨ ਕਹਿ ਰਹੇ ਹੈ ਜਾਂ ਉਹਨਾਂ ਦੇ ਸਪੀਕਰ ਕਹਿ ਰਹੇ ਹੈ, ਇਥੋਂ ਇਹੋ ਲੱਗਦਾ ਕਿ ਗੱਲ ਕੁਛ ਹੈਗੀ ਹੈ।
ਜੀ,
ਤੇ ਵੇਖਣ ਨੂੰ ਇਹੋ ਲੱਗਦਾ ਜੇ ਆਪਾਂ ਵੇਖੀਏ ਕਿ ਮੂੰਹ ਨਾਇਬ ਸਿੰਘ ਸੈਣੀ ਦਾ ਬੋਲਦਾ ਤੇ ਮਗਰ ਜਿਹੜੇ ਸ਼ਬਦ ਹੈ ਉਹ ਅਮਿਤ ਸ਼ਾਹ ਦੇ ਹੈ, ਤੇ ਜੇ ਅਮਿਤ ਸ਼ਾਹ ਦੇ ਸ਼ਬਦ ਹੈ ਤਾਂ ਇਸ ਵੇਲੇ ਕੁਛ ਵੀ ਹੋ ਸਕਦਾ ਹੈ।
ਹੂੰ ਹੂੰ ਬਿਲਕੁਲ। ਹੂੰ
ਲੇਕਿਨ ਕਾਂਗਰਸ ਪਾਰਟੀ ਜਿਹੜੀ ਹੈਗੀ ਆ ਉਹ ਬੜੀ ਕੌਨਫੀਡੈਂਸ ਦੇ ਵਿੱਚ ਹੈ।
ਹੂੰ ਹੂੰ
ਉਹ ਕਹਿੰਦੇ ਜੀ ਅਸੀਂ ਹਰ ਹਾਲ ਸਰਕਾਰ ਬਣਾਵਾਂਗੇ, ਸਾਡੀ ਸਰਕਾਰ ਬਣਨ ਜਾ ਰਹੀ ਹੈ।
ਜੀ।
ਹੁਣ ਤਾਂ ਸਗੋਂ ਇੱਕ ਹੋਰ ਜਿਹੜੀ ਹੈ ਚਰਚਾ ਚੱਲ ਪਈ ਕਿ ਅਗਲਾ ਮੁੱਖ ਮੰਤਰੀ ਕੌਣ ਹੋਵੇ।
ਜੀ।
ਮੈਨੂੰ ਜਾਣਕਾਰੀ ਮਿਲੀ ਹੈ ਕਿ ਜਿਹੜੇ ਭੁਪਿੰਦਰ ਸਿੰਘ ਹੁੱਡਾ ਹੈ, ਜਿਹੜੇ ਇਸ ਵੇਲੇ ਸਭ ਤੋਂ ਅੱਗੇ ਹੈ ਮੁੱਖ ਮੰਤਰੀ ਦੀ ਰੇਸ ਦੇ ਵਿੱਚ, ਉਹਨਾਂ ਦੇ ਇੱਕ ਸਹਿਯੋਗੀ ਪਰਿਵਾਰ, ਉਹਨਾਂ ਦੇ ਕਰੀਬੀ ਪਰਿਵਾਰ ਨੇ ਕੱਲ ਬਗਲਾਮੁਖੀ ਕੋਈ ਮੰਦਰ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ, ਉੱਥੇ ਹੈਲੀਕਾਪਟਰ ਦੇ ਵਿੱਚ ਉਹ ਗਏ ਹੈ ਤੇ ਉਹਨਾਂ ਨੇ ਜਾ ਕੇ ਉੱਥੇ ਪੂਜਾ ਕੀਤੀ ਹੈ ਜੀ ਵੀ ਐਤਕੀ ਜ਼ਰੂਰ ਤੁਸੀਂ ਜਿਹੜਾ ਹੈਗਾ ਉਹਨਾਂ ਨੂੰ ਜੋ ਬਗਲਾਮੁਖੀ ਵਾਲੀ ਮਾਤਾ ਉਹਨੂੰ ਕਿਹਾ ਜੀ ਭੁਪਿੰਦਰ ਸਿੰਘ ਹੁੱਡਾ ਨੂੰ ਜਿਹੜਾ ਮੁੱਖ ਮੰਤਰੀ ਬਣਾ ਦਿਓ।
ਜੀ, ਜੀ ਹੂੰ ਹੂੰ ਜੀ।
ਕੁਮਾਰੀ ਸ਼ੈਲਜਾ ਉਹ ਸਾਲਾਸਰ ਪਹੁੰਚ ਗਈ, ਉਹਨੇ ਉੱਥੇ ਜਾ ਕੇ ਮੱਥਾ ਟੇਕਿਆ ਤੇ ਫਿਰ ਬਾਅਦ ਦੇ ਵਿੱਚ ਉਹ ਗਊ ਦੀ ਪੂਛ ਦੀ ਪੂਜਾ ਵੀ ਕਰਦੀ ਦੇਖੀ ਗਈ ਹੈ।
ਹੂੰ ਹੂੰ
ਮਤਲਬ ਇਸ ਕਿਸਮ ਦੇ ਹਾਲਾਤਾਂ ਦੇ ਵਿੱਚ ਉਹਦਾ ਅੱਗੇ ਦੀ ਗੱਲ ਕਰ ਰਹੇ ਕਿ ਅਸੀਂ ਜਿੱਤਣਾ ਹੀ ਜਿੱਤਣਾ ਹੈ, ਸਰਕਾਰ ਤਾਂ ਸਾਡੀ ਬਣਨੀ ਬਣਨੀ ਹੈ, ਮੁੱਖ ਮੰਤਰੀ ਕੌਣ ਬਣੇ।
ਜੀ।
ਹਰਿਆਣੇ ਦੇ ਮੈਂ ਬੜੇ ਸੀਨੀਅਰ ਪੱਤਰਕਾਰ ਨਾਲ ਇੱਕ ਨਾਲ ਗੱਲ ਕਰ ਰਿਹਾ ਸੀ, ਮੈਂ ਉਹਨੂੰ ਪੁੱਛਿਆ ਵੀ ਤੁਹਾਡੀ ਸਥਿਤੀ ਕੀ ਹੈ।
ਹੂੰ ਹੂੰ
ਉਹਨੇ ਜਿਹੜੀ ਤਸਵੀਰ ਪੇਸ਼ ਕੀਤੀ ਹੈ ਚੰਦੀ ਸਾਹਿਬ, ਉਹਨੇ ਬੜੀ ਅਜੀਬ ਕੀਤੀ ਹੈ। ਬੜਾ ਬਹੁਤ ਹੀ ਤਜਰਬੇਕਾਰ ਪੱਤਰਕਾਰ ਹੈ ਔਰ ਸਾਰੀ ਹਰਿਆਣਾ ਦੇ ਵਿੱਚੋਂ ਘੁੰਮਿਆ ਹੋਇਆ, ਕੱਲੀ ਕੱਲੀ ਸੀਟ ਦੇ ਉੱਤੇ ਗਿਆ ਹੋਇਆ।
ਜੀ।
ਉਹਨੇ ਕਿਹਾ ਜੀ ਮੇਰਾ ਜਿਹੜਾ ਹੈਗਾ ਜਿਹੜਾ ਐਨਾਲਿਸਿਸ ਹੈ ਉਹ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਬਾਰਾਂ ਤੋਂ ਲੈ ਕੇ ਵੀਹ ਦੇ ਦਰਮਿਆਨ ਹੀ ਸੀਟਾਂ ਹੋਣਗੀਆਂ, ਇਹ ਤੋਂ ਵੱਧ ਆ ਹੀ ਨਹੀਂ ਸਕਦੀ।
ਹੂੰ ਹੂੰ ਜੀ।
ਮਤਲਬ ਜੇ ਬਾਰਾਂ ਕਹਿੰਦਾ, ਬਾਰਾਂ ਦੀ ਬਜਾਏ ਤੇਰਾਂ, ਚੌਦਾਂ, ਪੰਦਰਾਂ ਤੱਕ ਹੋ ਸਕਦੀਆਂ, ਵੀਹ ਕਈ ਵਾਰੀ ਆਪਾਂ ਦੇ ਦਿੰਦੇ ਹਾਂ ਗ੍ਰੇਸ ਮਾਰਕਸ ਦੇ ਦਿੰਦੇ, ਇਹ ਹੈ ਇਹ ਹਾਲਤ ਬਣੀ ਹੋਈ ਹੈ।
ਹੂੰ ਹੂੰ
ਹੁਣ ਇਹ ਕਈ ਚੀਜ਼ਾਂ ਇਹੋ ਜਿਹੀਆਂ ਵੀ ਹੁੰਦੀਆਂ, ਜਿਵੇਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਇੱਥੇ ਲੋਕ ਸਭਾ ਦੀ ਚੋਣ ਹੋਈ ਸੀ, ਭੁਪਿੰਦਰ ਸਿੰਘ ਹੁੱਡਾ ਦਾ ਮੁੰਡਾ ਖੜਾ ਹੋਇਆ ਸੀ ਤੇ ਉਦੋਂ ਕਾਊਂਟਿੰਗ ਦੇ ਵਿੱਚ ਹੀ ਗੜਬੜ ਹੋ ਗਈ ਸੀ।
ਜੀ, ਹੂੰ
ਆਮ ਤੌਰ ਦੇ ਉੱਤੇ ਆਪਾਂ ਜਾਣਦੇ ਹਾਂ ਕਿ ਜਦੋਂ ਕਾਊਂਟਿੰਗ ਹੁੰਦੀ ਹੈ ਪਹਿਲਾਂ ਜਿਹੜੀਆਂ ਵੋਟਾਂ ਗਿਣੀਆਂ ਜਾਂਦੀਆਂ ਈਵੀਐਮ ਵਾਲੀਆਂ, ਈਵੀਐਮ ਤੋਂ ਬਾਅਦ ਫੇਰ ਜਿਹੜੀਆਂ ਪੋਸਟਲ ਵੋਟਾਂ ਹੁੰਦੀਆਂ, ਜਿਹੜੀਆਂ ਡਾਕ ਰਾਹੀਂ ਵੋਟਾਂ ਹੁੰਦੀਆਂ, ਉਹ ਗਿਣੀਆਂ ਜਾਂਦੀਆਂ।
ਬਿਲਕੁਲ ਜੀ। ਜੀ।
ਉੱਥੇ ਕੀ ਹੋਇਆ ਸੀ ਕਿ ਈਵੀਐਮ ਵਾਲੀਆਂ ਵੋਟਾਂ ਗਿਣਨੀਆਂ ਸ਼ੁਰੂ ਕਰਤੀਆਂ ਔਰ ਜਿਹੜਾ ਹੁੱਡਾ ਦਾ ਬੇਟਾ ਉਹ ਅੱਗੇ ਵਧ ਰਿਹਾ ਸੀ, ਉਹ ਜਿੱਤ ਰਿਹਾ ਸੀ।
ਹੂੰ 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 ਹੂੰ
ਵਿਚਕਾਰੋਂ ਆ ਕੇ ਕਹਿੰਦੇ ਨਹੀਂ ਨਹੀਂ ਐਂ ਕਰੋ, ਇਹਨਾਂ ਨੂੰ ਬੰਦ ਕਰ ਦਿਓ ਈਵੀਐਮ ਵਾਲੀਆਂ ਨੂੰ, ਪਹਿਲਾਂ ਆਪਾਂ ਦੂਜੀਆਂ ਗਿਣ ਲਈਏ ਪੋਸਟਲ ਵੋਟਾਂ।
ਜੀ।
ਫਿਰ ਪੋਸਟਲ ਵੋਟਾਂ ਗਿਣਨ ਲੱਗੇ ਤੇ ਅਲਟੀਮੇਟਲੀ ਹੋਇਆ ਕੀ, ਕਹਿੰਦੇ ਜੀ ਪਝੱਤਰ ਸੌ ਵੋਟਾਂ ਦੇ ਉੱਤੇ ਜੂਨੀਅਰ ਹੁੱਡਾ ਹਾਰ ਗਿਆ ਤੇ ਜਿਹੜਾ ਉਹਦਾ ਵਿਰੋਧੀ ਸੀ ਉਹ ਜਿੱਤ ਗਿਆ।
ਹੂੰ ਹੂੰ
ਨਿਯਮ ਇਹ ਹੈ ਕਿ ਪਹਿਲਾਂ ਈਵੀਐਮ ਵਾਲੀਆਂ ਗਿਣੀਆਂ ਨੇ, ਪਰ ਜਦੋਂ ਨਿਯਮਾਂ ਦੀ ਉਲੰਘਣਾ ਹੋਵੇ ਤੇ ਇਲੈਕਸ਼ਨ ਕਮਿਸ਼ਨ ਸਰਕਾਰ ਦੇ ਨਾਲ ਪੂਰੀ ਤਰ੍ਹਾਂ ਘਿਓ ਖਿਚੜੀ ਹੋਵੇ, ਹੁਣ ਜੋ ਕੁਛ ਇਸ ਵੇਲੇ ਹੋ ਰਿਹਾ ਹੈ, ਇਲੈਕਸ਼ਨ ਕਮਿਸ਼ਨ ਦੇ ਕੋਲ ਸ਼ਿਕਾਇਤਾਂ ਜਾਂਦੀਆਂ, ਇਲੈਕਸ਼ਨ ਕਮਿਸ਼ਨ ਤੇ ਕਿਤੇ ਤੱਕ ਦਿਖਦਾ ਹੀ ਨਹੀਂ, ਲੱਗਦਾ ਹੀ ਨਹੀਂ ਕਿ ਇਲੈਕਸ਼ਨ ਕਮਿਸ਼ਨ ਹੈਗਾ।
ਜੀ। ਜੀ। ਹੂੰ ਹੂੰ
ਪਰ ਫਿਰ ਵੀ ਹਰਿਆਣੇ ਦੇ ਲੋਕ ਤੇ ਹਰਿਆਣੇ ਦੀ ਜਿਹੜੀ ਹੈਗੀ ਹੈ ਕਾਂਗਰਸ, ਉਹ ਬੜੀ ਕੌਨਫੀਡੈਂਸ ਹੈ।
ਜੀ।
ਜੇ ਇਹਨੂੰ ਆਪਣੇ ਨੁਕਤਾ ਨਿਗਾਹ ਤੋਂ ਆਪਾਂ ਆਪਣੇ ਨੁਕਤਾ ਨਿਗਾਹ ਤੋਂ ਦੇਖੀਏ ਤੇ ਮੇਰੇ ਖਿਆਲ ਮੁਤਾਬਕ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਲਈ ਰਾਹ ਬੜਾ ਔਖਾ ਹੈ, ਕਿਉਂਕਿ ਐਤਕੀ ਜਿਹੜੀ ਲੜਾਈ ਹੈ ਨਾ, ਇਹਨੂੰ ਜੇ ਆਪਾਂ ਇਹ ਕਹਿ ਦਈਏ ਕਿ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕਾਂਗਰਸ ਪਾਰਟੀ ਲੜਾਈ ਲੜ ਰਹੀ ਹੈ, ਇਹ ਗੱਲ ਗਲਤ ਹੈ।
ਜੀ। ਹੂੰ ਹੂੰ
ਅਸਲ ਦੇ ਵਿੱਚ ਹਰਿਆਣੇ ਦੀ ਜਨਤਾ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਲੜਾਈ ਲੜ ਰਹੀ ਹੈ।
ਹੂੰ ਹੂੰ
ਕਿਸਾਨ ਲੜ ਰਹੇ ਹੈ, ਮਜ਼ਦੂਰ ਲੜ ਰਹੇ ਹੈ, ਪਹਿਲਵਾਨ ਲੜ ਰਹੇ ਹੈ, ਜਵਾਨ ਲੜ ਰਹੇ ਹੈ।
ਜੀ।
ਕਿਉਂਕਿ ਤਿੰਨਾਂ ਚੀਜ਼ਾਂ ਨੂੰ ਆਪਾਂ ਦੇਖੀਏ, ਕਿਸਾਨਾਂ ਦਾ ਜੋ ਬੁਰਾ ਹਾਲ ਇਹਨਾਂ ਨੇ ਕੀਤਾ ਹੈ, ਜਿਵੇਂ ਹਰਿਆਣੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਿਸਾਨਾਂ ਦੇ ਖਿਲਾਫ ਪਰਚੇ ਹੋ ਰਹੇ ਹੈ, ਜਿਵੇਂ ਬਾਰਡਰ ਬੰਦ ਕੀਤੇ ਹੋਏ ਕਿ ਦਿੱਲੀ ਵਾਲੇ ਪਾਸੇ ਜਾਣ ਹੀ ਨਹੀਂ ਦੇਣਾ, ਉਹ ਪੰਜਾਬ ਦਾ ਹਰਿਆਣਾ ਹੋਵੇ ਕਿਸਾਨ ਹੋਵੇ ਚਾਹੇ ਹਰਿਆਣਾ ਦਾ ਕਿਸਾਨ ਹੋਵੇ, ਮੇਰੇ ਖਿਆਲ ਮੁਤਾਬਕ ਜਿਹੜਾ ਹਰਿਆਣੇ ਦਾ ਕਿਸਾਨ ਆ ਉਹ ਪੰਜਾਬ ਦੇ ਕਿਸਾਨ ਨਾਲੋਂ ਕਿਤੇ ਜ਼ਿਆਦਾ ਮਿਲੀਟੈਂਟ ਹੈ।
ਜੀ। ਜੀ।
ਔਰ ਉਹ ਗੁੱਸੇਖੋਰ ਵੀ ਬਹੁਤ ਜ਼ਿਆਦਾ। ਆਪਾਂ ਜਾਣਦੇ ਹਾਂ ਕਿ ਜਾਟ ਕਿਸਾਨ ਜਿਹੜਾ ਹੈਗਾ, ਜਦੋਂ ਉਹ ਆਪਦੀ ਆਈ ਤੇ ਆਏ ਤਾਂ ਕਿਸੇ ਹੱਦ ਤੱਕ ਵੀ ਚਲਾ ਜਾਂਦਾ ਹੈ।
ਹੂੰ ਹੂੰ
ਜਾਟ ਅੰਦੋਲਨ ਵੀ ਪਹਿਲਾਂ ਆਪਾਂ ਦੇਖਿਆ, ਉਸ ਅੰਦੋਲਨ ਦੇ ਵਿੱਚ ਤਾਂ ਬੜੀਆਂ ਨਾ ਖੁਸ਼ਗਵਾਰ ਘਟਨਾਵਾਂ, ਘਟੀਆ ਘਟਨਾਵਾਂ ਵੀ ਵਾਪਰੀਆਂ ਸੀ, ਪਰ ਅੰਦੋਲਨ ਨੇ ਮਤਲਬ ਜਿਹੜਾ ਇਸ ਤਰ੍ਹਾਂ ਦੇ ਹਾਲਾਤ ਬਣਾਤੇ ਸੀ ਕਿ ਆਪ ਹੀ ਗੱਲ ਕਰਨੀ ਪੈ ਗਈ ਸੀ।
ਹੂੰ ਹੂੰ
ਇਸੇ ਤਰੀਕੇ ਜਿਹੜੀ ਅਗਨੀਵੀਰ ਵਾਲੀ ਯੋਜਨਾ ਇਹਨਾਂ ਨੇ ਸ਼ੁਰੂ ਕੀਤੀ ਹੈ, ਉਹਦੇ ਨਾਲ ਉੱਥੇ ਜਿਹੜੀਆਂ ਅਕੈਡਮੀਆਂ ਤਿਆਰ ਕਰਦੀਆਂ ਸੀ ਬੱਚਿਆਂ ਨੂੰ, ਪ੍ਰੈਕਟਿਸ ਕਰਵਾਉਂਦੀਆਂ ਸੀ, ਉਹ ਬੰਦ ਹੋ ਗਈਆਂ।
ਜੀ।
ਪਿੰਡਾਂ ਦੇ ਵਿੱਚ ਤੁਸੀਂ ਦੇਖੋ, ਟ੍ਰੇਨ ਦੇ ਵਿੱਚ ਜਾਓ, ਸਵੇਰੇ ਸਵੇਰੇ ਤੁਹਾਨੂੰ ਜਿਹੜੇ ਹੈਗੇ ਬੱਚੇ ਭੱਜਦੇ ਦੇਖਣਗੇ, ਪ੍ਰੈਕਟਿਸ ਕਰਦੇ ਦੇਖਣਗੇ।
ਜੀ।
ਇਹ ਚੱਲਦਾ ਹੁੰਦਾ ਸੀ, ਪਰ ਹੁਣ ਇਹ ਕੰਮ ਖਤਮ ਹੋ ਗਿਆ ਕਿਉਂਕਿ ਅਗਨੀਵੀਰ ਵਾਲੀ ਯੋਜਨਾ ਕਰਤੀ।
ਹੂੰ ਹੂੰ
ਚਾਰ ਸਾਲ ਦੀ ਨੌਕਰੀ ਹੋਣੀ ਹੈ ਤੇ ਚਾਰ ਸਾਲ ਦੀ ਨੌਕਰੀ ਤੋਂ ਬਾਅਦ ਫਿਰ ਘਰੇ ਭੇਜ ਦੇਣਾ।
ਜੀ।
ਹੁਣ ਇਹਨਾਂ ਨੇ ਵਾਅਦੇ ਬੂਦੇ ਕੀਤੇ ਜੀ, ਜਿਹੜੇ ਬੰਦੇ ਉਧਰੋਂ ਵਿਹਲੇ ਹੋਣਗੇ ਅਸੀਂ ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇਵਾਂਗੇ। ਸਵਾਲ ਹੈ, ਜੇ ਤੁਹਾਡੀ ਸਰਕਾਰ ਨਾ ਬਣੀ ਤਾਂ ਤੁਸੀਂ ਸਰਕਾਰੀ ਨੌਕਰੀਆਂ ਹਰਿਆਣੇ 'ਚ ਕਿਵੇਂ ਦਿਓਗੇ?
ਬਿਲਕੁਲ ਜੀ।
ਸਰਕਾਰ ਮੰਨ ਲਓ ਕਾਂਗਰਸ ਪਾਰਟੀ ਦੀ ਬਣ ਜਾਂਦੀ ਹੈ, ਅਗਨੀਵੀਰ ਯੋਜਨਾ ਤੁਹਾਡੀ ਉਹ ਨੈਸ਼ਨਲ ਲੈਵਲ ਦੇ ਉੱਤੇ ਹੈ ਔਰ ਹਰ ਦਸਵਾਂ ਬੰਦਾ ਹਰਿਆਣੇ ਦਾ ਹੈ ਫੌਜ ਦੇ ਵਿੱਚ, ਹਾਲਤ ਇਹ ਬਣੀ ਵੀ ਹੈ।
ਹੂੰ ਹੂੰ ਜੀ।
ਦੂਜੇ ਪਾਸੇ ਆਪਾਂ ਦੇਖੀਏ ਤਾਂ ਜਿਹੜੀਆਂ ਪਹਿਲਵਾਨ ਕੁੜੀਆਂ ਨਾਲ ਇਹਨਾਂ ਨੇ ਸਾਰਾ ਕੁਝ ਕੀਤਾ ਹੈ, ਵਿਨੇਸ਼ ਫੋਗਾਟ ਤਾਂ ਖੁਦ ਚੋਣ ਲੜ ਰਹੀ ਹੈ।
ਹੂੰ
ਸੋ ਕੁੱਲ ਮਿਲਾ ਕੇ ਆਪਾਂ ਦੇਖੀਏ, ਜਿੱਥੇ ਜਨਤਾ ਸਰਕਾਰ ਦੇ ਖਿਲਾਫ ਲੜ ਰਹੀ ਹੋਵੇ ਉੱਥੇ ਸਰਕਾਰ ਨੂੰ ਜਿੱਤਣਾ ਸੌਖਾ ਨਹੀਂ ਹੁੰਦਾ।
ਜੀ। ਜੀ।
ਇਹ ਤਾਂ ਰਹੀ ਹਰਿਆਣੇ ਦੀ ਗੱਲ।
ਹੂੰ ਹੂੰ
ਹੁਣ ਆਪਾਂ ਜੰਮੂ ਕਸ਼ਮੀਰ ਦੀ ਗੱਲ ਆ ਰਹੀ, ਅੱਜ ਜੰਮੂ ਕਸ਼ਮੀਰ ਦੇ ਵਿੱਚ ਵੀ ਚੋਣਾਂ ਹੋ ਰਹੀਆਂ।
ਜੀ।
ਜੰਮੂ ਕਸ਼ਮੀਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਪਾਸੇ ਲੜ ਰਹੀ ਹੈ, ਕੁਝ ਨਿੱਕੀਆਂ ਪਾਰਟੀਆਂ ਨਾਲ ਉਹਨਾਂ ਨੇ ਸਮਝੌਤਾ ਕੀਤਾ ਹੈ।
ਹੂੰ ਹੂੰ
ਦੂਜੇ ਪਾਸੇ ਕਾਂਗਰਸ ਪਾਰਟੀ ਤੇ ਨੈਸ਼ਨਲ ਕਾਨਫਰੰਸ ਇੱਕ ਉਹਨਾਂ ਦਾ ਆਪਣਾ ਫਰੰਟ ਬਣਿਆ ਹੋਇਆ ਹੈ।
ਜੀ।
ਇੱਕ ਹੋਰ ਧਿਰ ਹੈ ਜਿਹੜੀ ਹੈਗੀ ਹੈ ਜਿਹਨੂੰ ਆਪਾਂ ਇੰਜੀਨੀਅਰ ਰਸ਼ੀਦ ਕਹਿ ਦਿੰਦੇ ਹਾਂ।
ਹੂੰ ਹੂੰ
ਇੰਜੀਨੀਅਰ ਰਸ਼ੀਦ ਆਪ ਲੋਕ ਸਭਾ ਦੀ ਚੋਣ ਜਿੱਤ ਗਿਆ ਸੀ, ਉਹਨੇ ਫਾਰੂਕ ਅਬਦੁੱਲਾ ਨੂੰ ਹਰਾ ਦਿੱਤਾ ਸੀ ਔਰ ਉਹਨੂੰ ਉਦੋਂ ਲੋਕਾਂ ਨੇ ਜਿਤਾਇਆ ਸੀ ਜਦੋਂ ਉਹ ਜੇਲ੍ਹ 'ਚ ਬੈਠਾ ਸੀ, ਜਿਵੇਂ ਆਪਾਂ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਨੂੰ ਜਿਤਾਇਆ ਹੋਇਆ।
ਜੀ। ਜੀ।
ਉਹਨੂੰ ਐਨ ਇਲੈਕਸ਼ਨ ਤੋਂ ਪਹਿਲਾਂ ਜਿਹੜਾ ਹੈਗਾ ਰਿਹਾ ਕਰਤਾ, ਉਹਦੀ ਆਪਦੀ ਪਾਰਟੀ ਜਾਂ ਆਪਦੇ ਬੰਦੇ ਖੜੇ ਆ, ਉਧਰ ਕੰਪੇਅਰ ਕਰ ਰਹੇ ਆ।
ਕਹਿਣ ਵਾਲੇ ਗੱਲ ਕਹਿੰਦੇ ਕਿ ਇੰਜੀਨੀਅਰ ਰਸ਼ੀਦ ਨੂੰ ਇਸ ਲਈ ਰਿਹਾ ਕੀਤਾ ਤਾਂ ਕਿ ਉਹ ਜਿਹੜੀ ਹੈਗੀ ਹੈ ਵਿਰੋਧ ਵਾਲੀ ਵੋਟ ਹੈ ਉਹਨੂੰ ਵੰਡ ਸਕੇ, ਕੁਝ ਵੋਟਾਂ ਉਹ ਲੈ ਲਵੇ ਤਾਂ ਬੈਨੀਫਿਟ ਇਹਨਾਂ ਨੂੰ ਹੋ ਜੇ, ਭਾਰਤੀ ਜਨਤਾ ਪਾਰਟੀ ਵਾਲਿਆਂ ਨੂੰ।
ਜੀ।
ਪਰ ਨਾਲ ਹੀ ਇੱਕ ਪਾਸੇ ਪੀਡੀਪੀ ਹੈ, ਪੀਪਲਜ਼ ਡੈਮੋਕ੍ਰੈਟਿਕ ਪਾਰਟੀ, ਜਿਹੜੀ ਮਹਿਬੂਬਾ ਮੁਫਤੀ ਦੀ ਹੈ।
ਹੂੰ ਹੂੰ
ਹੁਣ ਮੈਂ ਜਿਹੜੀ ਇਮੀਡੀਏਟ ਆਪਣੀ ਜਿਹੜੀ ਲੇਟੈਸਟ ਸਟੇਟਮੈਂਟ ਆਈ ਹੈ ਮਿਸਟਰ ਫਾਰੂਕ ਅਬਦੁੱਲਾ ਦੀ, ਮੈਂ ਗਲਤੀ ਕਹਿ ਗਿਆ, ਅਸਲ ਦੇ ਵਿੱਚ ਇੰਜੀਨੀਅਰ ਰਸ਼ੀਦ ਤੇ ਫਾਰੂਕ ਅਬਦੁੱਲਾ ਨੂੰ ਨਹੀਂ, ਉਹਨੂੰ ਉਮਰ ਅਬਦੁੱਲਾ ਨੂੰ ਹਰਾਇਆ ਸੀ।
ਜੀ। ਹੂੰ ਹੂੰ
ਹੁਣੇ ਹੁਣੇ ਫਾਰੂਕ ਅਬਦੁੱਲਾ ਦੀ ਇੱਕ ਸਟੇਟਮੈਂਟ ਮੈਂ ਪੜ੍ਹੀ ਹੈ, ਉਹਦੇ ਵਿੱਚ ਉਹ ਕਹਿੰਦਾ ਵੀ ਕਾਂਗਰਸ ਪਾਰਟੀ ਤੇ ਨੈਸ਼ਨਲਿਸਟ ਕਾਂਗਰਸ ਪਾਰਟੀ, ਆਪਣੀ ਨੈਸ਼ਨਲ ਕਾਨਫਰੰਸ, ਅਸੀਂ ਸਰਕਾਰ ਬਣਾਉਣ ਦੇ ਸਮਰੱਥ ਹੋ ਜਾਵਾਂਗੇ, ਸਾਡੇ ਕੋਲ ਇੰਨੀਆਂ ਸੀਟਾਂ ਆ ਜਾਣਗੀਆਂ, ਕੁਛ ਆਜ਼ਾਦ ਵੀ ਆ ਜਾਣਗੇ, ਅਸੀਂ ਉਹਨਾਂ ਨੂੰ ਨਾਲ ਲੈ ਲਾਂਗੇ।
ਜੀ, ਹੂੰ ਹੂੰ ਜੀ।
ਪਰ ਨਾਲ ਉਹਨੇ ਅਗਲੀ ਗੱਲ ਵੀ ਕਹਿਤੀ ਕਿ ਭਾਵੇਂ ਸਾਡੇ ਕੋਲੇ ਬਹੁਤ ਸੰਮਤੀ ਆ ਵੀ ਜਾਵੇ, ਇਹਦੇ ਬਾਵਜੂਦ ਅਸੀਂ ਪੀਡੀਪੀ ਨੂੰ ਨਾਲ ਲਵਾਂਗੇ, ਹਕੂਮਤ ਦੇ ਵਿੱਚ ਪੀਡੀਪੀ ਨੂੰ ਵੀ ਭਾਈਵਾਲ ਬਣਾਵਾਂਗੇ, ਕਿਉਂਕਿ ਉਹ ਕਹਿੰਦੇ ਵੀ ਗੱਲ ਇਕੱਲੀ ਇਹ ਚੋਣ ਜਿੱਤਣ ਦੀ ਨਹੀਂ, ਇਹ ਤੋਂ ਬਾਅਦ ਇੱਕ ਅਗਲੀ ਚੋਣ ਹੈ ਜਿਹੜੀ ਉਹ ਉਹ ਵੀ ਅਸੀਂ ਜਿਹੜੀ ਹੈਗੀ ਜਿੱਤਣੀ ਹੈ, ਤੇ ਉਹ ਹੈ ਧਾਰਾ ਤਿੰਨ ਸੌ ਸੱਤਰ, ਰਾਜ ਨੂੰ ਪੂਰੇ ਦਾ ਪੂਰਾ ਜਿਹੜਾ ਹੈਗਾ ਸੂਬੇ ਦਾ ਦਰਜਾ ਦਿਵਾਉਣਾ, ਉਹ ਤੇ ਹੋਰ ਬਹੁਤ ਸਾਰੇ ਮਾਮਲੇ ਆ।
ਹੂੰ ਜੀ, ਹੂੰ ਹੂੰ
ਉਹ ਕਹਿੰਦੇ ਕਦੇ ਵੀ ਜਿਹੜੇ ਹੈ ਉਹ ਟੀਚੇ ਹਾਸਲ ਨਹੀਂ ਕੀਤੇ ਜਾ ਸਕਦੇ ਜੇ ਸਾਰੀਆਂ ਆਪੋਜੀਸ਼ਨ ਪਾਰਟੀਆਂ, ਹਮ ਖਿਆਲ ਪਾਰਟੀਆਂ ਇਕੱਠੀਆਂ ਨਾ ਹੋਣ।
ਹੂੰ ਹੂੰ ਜੀ।
ਇਹ ਤੋਂ ਪਹਿਲਾਂ ਚੰਨੀ ਸਾਹਿਬ ਆਪਾਂ ਨੂੰ ਪਤਾ ਉੱਥੇ ਇੱਕ ਇਹਨਾਂ ਨੇ ਇੱਕ ਆਰਗੇਨਾਈਜੇਸ਼ਨ ਵੀ ਬਣਾਈ ਸੀ, ਉਪਕਾਰ ਆਰਗੇਨਾਈਜੇਸ਼ਨ, ਔਰ ਰਾਹੁਲ ਗਾਂਧੀ ਵੀ ਇਸ ਗੱਲ ਤੇ ਲੱਗਿਆ।
ਹੂੰ ਹੂੰ
ਤਾਂ ਇਸ ਕਰਕੇ ਲੱਗਦਾ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਵੇ ਭਾਰਤੀ ਜਨਤਾ ਪਾਰਟੀ, ਉੱਥੇ ਵੀ ਸ਼ਾਇਦ ਆਪੋਜੀਸ਼ਨ ਇਹਨਾਂ ਦੇ ਪੈਰ ਨਾ ਲੱਗਣ ਦੇਵੇ।
ਹੂੰ ਜੀ।
ਇਹਦੇ ਨਾਲ ਆਪਾਂ ਨੂੰ ਇਹ ਵੀ ਪਤਾ ਹੈ ਕਿ ਜਿਹੜਾ ਲੇਹ ਦਾ ਆਗੂ ਆ ਵਾਂਗਚੁਕ, ਜਿਹਨੇ ਲੇਹ ਤੋਂ ਲੈ ਕੇ ਦਿੱਲੀ ਤੱਕ ਪੈਦਲ ਯਾਤਰਾ ਕੀਤੀ ਹੋਈ ਹੈ, ਉਹ ਦਿੱਲੀ ਪਹੁੰਚਿਆ ਹੋਇਆ, ਉਹ ਵੀ ਉੱਥੇ ਅੰਦੋਲਨ ਕਰੀ ਜਾਂਦਾ ਹੈ।
ਜੀ।
ਉਹਨੇ ਜੰਤਰ ਮੰਤਰ ਦੇ ਉੱਤੇ ਬੈਠਣਾ ਸੀ ਭੁੱਖ ਹੜਤਾਲ ਦੇ ਉੱਤੇ, ਉਹਨੂੰ ਪ੍ਰਵਾਨਗੀ ਨਹੀਂ ਮਿਲੀ, ਤੇ ਇਸ ਵੇਲੇ ਜਿਹੜਾ ਹੈਗਾ ਲੇਹ ਭਵਨ, ਉਹ ਲੇਹ ਭਵਨ ਦੇ ਵਿੱਚ ਹੀ ਬੈਠ ਕੇ ਉੱਥੇ ਭੁੱਖ ਹੜਤਾਲ ਕਰ ਰਿਹਾ, ਉੱਥੇ ਉਹਦੇ ਸਾਥੀ ਉੱਥੇ ਬੈਠੇ ਹੋਏ ਹੈ।
ਹੂੰ ਹੂੰ ਜੀ।
ਸੋ ਉੱਥੇ ਭਾਵੇਂ ਇਹਨਾਂ ਨੇ ਧਾਰਾ ਤਿੰਨ ਸੌ ਸੱਤਰ ਤੋੜਤੀ, ਧਾਰਾ ਤਿੰਨ ਸੌ ਸੱਤਰ ਦੇ ਨਾਲ ਨਾਲ ਪੈਂਤੀ ਵੀ ਪੈਂਤੀ ਵੀ ਖਤਮ ਕਰਤੀ ਇਹਨਾਂ ਨੇ, ਪਰ ਜੇ ਆਪਾਂ ਹਾਲਾਤ ਦੇਖੀਏ ਤਾਂ ਹਾਲਾਤ ਉੱਥੇ ਦੇ ਉੱਥੇ ਹੀ ਹੈ।
ਹੂੰ ਹੂੰ ਜੀ।
ਧਾਰਾ ਤਿੰਨ ਸੌ ਸੱਤਰ ਤੋੜਨ ਵੇਲੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ, ਇਹ ਕਿਹਾ ਸੀ ਕਿ ਕਸ਼ਮੀਰ ਸ਼ਾਂਤ ਹੋ ਜਾਊਗਾ, ਸ਼ਾਂਤ ਹੋਣ ਦੀ ਬਜਾਏ ਕਸ਼ਮੀਰ ਤਾਂ ਹੋਰ ਅਸ਼ਾਂਤ ਹੋ ਗਿਆ, ਕਸ਼ਮੀਰ ਦੀ ਹਾਲਤ ਮਾੜੀ ਹੈ।
ਹੂੰ ਹੂੰ
ਸੋ ਕੁੱਲ ਮਿਲਾ ਕੇ ਇਹਨਾਂ ਦੋਨਾਂ ਸੂਬਿਆਂ ਦੇ ਵਿੱਚ ਜਿਹੜੇ ਅੱਜ ਰਿਜ਼ਲਟ ਆਉਣੇ ਹੈ, ਇਹ ਰਿਜ਼ਲਟ ਹੈ ਜਿਹੜੀ ਭਾਰਤ ਦੀ ਤਕਦੀਰ ਕਿੱਧਰ ਨੂੰ ਜਾ ਰਹੀ ਹੈ ਇਹਦੀ ਨਿਸ਼ਾਨਦੇਹੀ ਅੱਜ ਕਰ ਦੇਣਗੇ।
ਹੂੰ
ਦੇਖਦੇ ਹਾਂ ਜੀ ਅੱਜ ਦੁਪਹਿਰ ਤੱਕ ਜਿਹੜੇ ਹੈਗੇ ਆ ਰਿਜ਼ਲਟ ਆ ਜਾਣਗੇ। ਕੱਲ ਸਵੇਰੇ ਆਪਾਂ ਵਿਸਥਾਰ ਨਾਲ ਇਹਦੇ ਵਿੱਚ, ਕਿਉਂਕਿ ਮੈਨੂੰ ਸਵੇਰਾ ਇਸ ਕਰਕੇ ਕਹਿਣਾ ਪੈਂਦਾ ਕਿ ਸਾਡੇ ਮਾਰਨਿੰਗ ਹੈ ਇਸ ਵੇਲੇ, ਤੁਹਾਡੇ ਕੱਲ ਈਵਨਿੰਗ ਹੋਊਗੀ ਤੇ ਕੱਲ ਆਪਾਂ ਵਿਸਥਾਰ ਨਾਲ ਇਹ ਤੇ ਗੱਲਬਾਤ ਕਰਨ ਦੇ ਸਮਰੱਥ ਹੋ ਜਾਗੇ, ਕਿਉਂਕਿ ਰਿਜ਼ਲਟ ਵਾਲੀ ਜਿਹੜੀ ਹੈਗੀ ਹੈ ਲਿਸਟ ਆਪਣੇ ਸਾਹਮਣੇ ਪਈ ਹੋਈ ਹੋਣੀ ਹੈ, ਕੌਣ ਜਿੱਤਿਆ ਤੇ ਕੌਣ ਹਾਰਿਆ।
ਜੀ ਜੀ। ਹੂੰ ਹੂੰ
ਜੀ।
ਹਾਂ, ਵਾਕਿਆ ਗੱਲ ਸਹੀ। ਚੱਲਦੇ ਜੀ ਆਪਾਂ ਕਾਲ ਤੇ, ਪਹਿਲੀ ਕਾਲ ਤੇ ਕਾਲਰ ਜੁੜ ਗਿਆ ਆਪਣੇ ਨਾਲ ਜੀ। ਸ਼ੇਰਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।